ਨਵੀਂ ਸੋਚ, ਨਵੀਂ ਰਾਹ। ਸ਼ਕਤੀ ਇੱਕ ਨਵਾਂ, ਜੋਸ਼ੀਲਾ ਐਗਜ਼ੈਕਟਿਵ ਸੀ ਜੋ ਕੰਪਨੀ ਵਿੱਚ ਨਵੀਆਂ ਸੋਚਾਂ ਤੇ ਤਕਨੀਕਾਂ ਨੂੰ ਲੈ ਕੇ ਬਹੁਤ ਉਤਸ਼ਾਹਿਤ ਸੀ। ਉਹ ਮੰਨਦਾ ਸੀ ਕਿ ਅੱਜ ਦੇ ਤੇਜ਼ ਬਦਲਦੇ ਬਾਜ਼ਾਰ ਵਿੱਚ ਸਿਰਫ ਪੁਰਾਣੇ ਤਰੀਕੇ ਚੱਲਣਗੇ ਨਹੀਂ। ਪਰ ਕੰਪਨੀ ਵਿੱਚ ਕਈ ਸਾਲਾਂ ਤੋਂ ਕੰਮ ਕਰ ਰਹੇ ਕਰਮਚਾਰੀ, ਜੋ ਕੰਮ ਦੇ ਤਰੀਕੇ ਬਹੁਤ ਜ਼ਿਆਦਾ ਪਰੰਪਰਾਵਾਦੀ ਸਨ, ਉਸ ਦੇ ਵਿਚਾਰਾਂ ਨੂੰ ਮੰਨਣ ਲਈ ਤਿਆਰ ਨਹੀਂ ਸਨ। ਉਹ ਕਹਿੰਦੇ, "ਸ਼ਕਤੀ, ਇਹ ਨਵੀਂ ਤਕਨੀਕ ਅਤੇ ਤਰੀਕੇ ਸਾਡੀ ਮਿਹਨਤ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਪੁਰਾਣੇ ਤਰੀਕੇ ਸਭ ਤੋਂ ਵਧੀਆ ਹਨ।" ਸ਼ਕਤੀ ਨੂੰ ਪਤਾ ਸੀ ਕਿ ਉਹ ਅੱਜ ਮੈਨੇਜਰ ਨਹੀਂ, ਇੱਕ ਐਗਜ਼ੈਕਟਿਵ ਹੈ, ਪਰ ਇਹ ਵੀ ਉਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੀ ਟੀਮ ਨੂੰ ਪ੍ਰੇਰਿਤ ਕਰੇ। ਉਸਨੇ ਫੈਸਲਾ ਕੀਤਾ ਕਿ ਪਹਿਲਾਂ ਉਹ ਪੁਰਾਣੇ ਕਰਮਚਾਰੀਆਂ ਨਾਲ ਸੰਵਾਦ ਕਰੇਗਾ, ਉਹਨਾਂ ਦੇ ਤਜਰਬਿਆਂ ਨੂੰ ਸਮਝੇਗਾ ਤੇ ਆਪਣੀਆਂ ਸੋਚਾਂ ਨੂੰ ਖੁੱਲ੍ਹ ਕੇ ਪੇਸ਼ ਕਰੇਗਾ। ਸ਼ਕਤੀ ਨੇ ਬਹੁਤ ਧੀਰਜ ਨਾਲ ਉਹਨਾਂ ਦੀਆਂ ਚਿੰਤਾਵਾਂ ਸੁਣੀਆਂ। ਉਹਨਾਂ ਵਿੱਚੋਂ ਇੱਕ, ਰਾਕੇਸ਼, ਜਿਸ ਨੇ ਕਾਫੀ ਸਮਾਂ ਕੰਪਨੀ ਵਿੱਚ ਲੰਘਾਇਆ ਸੀ, ਸ਼ਕਤੀ ਦੇ ਖਿਲਾਫ ਸੀ। ਉਹ ਕਹਿੰਦਾ ਸੀ, "ਮੈਂ ਨਹੀਂ ਸੋਚਦਾ ਇਹ ਤਕਨੀਕ ਸਾਡੇ ਲਈ ਫਾਇਦੇਮੰਦ ਹੋਵੇਗੀ। ਅਸੀਂ ਆਪਣੇ ਤਰੀਕੇ ਤੇ ਹੀ ਚੱਲਣੇ ਹਾਂ।" ਸ਼ਕਤੀ ਨੇ ਰਾਕੇਸ਼ ਨੂੰ ਸਮਝਾਇਆ, "ਮੈਂ ਤੁਹਾਡੇ ਤਜਰਬੇ ਦੀ ਕਦਰ ਕਰਦਾ ਹਾਂ, ਪਰ ਅਸੀਂ ਨਵੀਂ ਤਕਨੀਕ ਨੂੰ ਅਜ਼ਮਾਉਣ ਨਾਲ ਨਾ ਸਿਰਫ ਆਪਣਾ ਕੰਮ ਸੁਧਾਰ ਸਕਦੇ ਹਾਂ, ਸਗੋਂ ਪੁਰਾਣੇ ਤਜਰਬੇ ਨੂੰ ਵੀ ਨਵੀਂ ਰਾਹ ਤੇ ਲੈ ਕੇ ਜਾ ਸਕਦੇ ਹਾਂ।" ਫਿਰ ਸ਼ਕਤੀ ਨੇ ਆਪਣੇ ਕੁਝ ਸਹਿਯੋਗੀਆਂ ਨਾਲ ਮਿਲ ਕੇ ਇੱਕ ਛੋਟਾ ਪ੍ਰੋਜੈਕਟ ਸ਼ੁਰੂ ਕੀਤਾ। ਇਸ ਪ੍ਰੋਜੈਕਟ ਵਿੱਚ ਪੁਰਾਣੇ ਤੇ ਨਵੇਂ ਕਰਮਚਾਰੀ ਮਿਲ ਕੇ ਕੰਮ ਕਰਨ ਲੱਗੇ। ਸ਼ਕਤੀ ਨੇ ਹਰ ਇੱਕ ਦੀ ਮਦਦ ਕੀਤੀ, ਚਾਹੇ ਉਹ ਨਵਾਂ ਹੋਵੇ ਜਾਂ ਪੁਰਾਣਾ। ਕਈ ਚੁਣੌਤੀਆਂ ਆਈਆਂ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਕੰਪਨੀ ਨੂੰ ਇਹ ਨਵਾਂ ਤਰੀਕਾ ਤੇ ਤਕਨੀਕ ਬਹੁਤ ਚੰਗਾ ਲੱਗਣ ਲੱਗੀ ਅਤੇ ਪ੍ਰੋਜੈਕਟ ਕਾਮਯਾਬ ਹੋਇਆ। ਆਖਿਰਕਾਰ ਰਾਕੇਸ਼ ਸਹਿਤ ਬਹੁਤ ਸਾਰੇ ਪੁਰਾਣੇ ਕਰਮਚਾਰੀ ਵੀ ਸ਼ਕਤੀ ਦੀ ਸੋਚ ਨੂੰ ਸਮਝ ਕੇ ਉਸ ਦੇ ਨਾਲ ਮਿਲ ਗਏ। ਇਸ ਤਜਰਬੇ ਨੇ ਸਿਖਾਇਆ ਕਿ ਨਵੀਂ ਸੋਚ ਨਾਲ ਪੁਰਾਣੇ ਤਜਰਬੇ ਨੂੰ ਮਿਲਾ ਕੇ ਕੰਮ ਕਰਨ ਨਾਲ ਹੀ ਵੱਡੀ ਸਫਲਤਾ ਮਿਲਦੀ ਹੈ। ਸਿੱਖਿਆ: ਆਪਣੀ ਸੋਚ ਨਵੀਂ ਰੱਖੋ, ਪੁਰਾਣੇ ਤਜਰਬੇ ਨੂੰ ਸਨਮਾਨ ਦਿਓ ਤੇ ਹਰ ਚੁਣੌਤੀ ਨੂੰ ਮਿਲ ਕੇ ਪਾਰ ਕਰੋ। ਸਫਲਤਾ ਤੁਹਾਡੇ ਕਦਮ ਚੁੰਮੇਗੀ।